ਦਸਤਾਰਾਂ ਦੇ ਲੰਗਰ ਲਗਾਉਣ ਦੀ ਜਿਹੜੀ ਮੁਹਿੰਮ ਆ, ਉਹ ਤਕਰੀਬਨ ਅੱਜ ਤੋਂ 9-10 ਸਾਲ ਪਹਿਲਾਂ ਸ਼ੁਰੂ ਕੀਤੀ ਸੀ। ਤੇ ਇੱਥੋਂ ਜਿਹੜੇ ਬੱਚੇ ਜਾਂ ਜਿਹੜੇ ਨੌਜਵਾਨ ਦਸਤਾਰ ਲੈ ਕੇ ਜਾਂਦੇ ਨੇ, ਸਮਝ ਲਓ ਜੇ ਕੱਲ੍ਹ ਤੋਂ ਲੈ ਕੇ ਤੇ 1000 ਬੰਦਾ ਦਸਤਾਰ ਲੈ ਕੇ ਗਿਆ ਤਾਂ ਅਗਲੇ ਸਾਲ ਸਾਨੂੰ 300, 400, 500 ਬੰਦਾ ਮਿਲ ਕੇ ਜਾਂਦਾ, ਜਾਂ ਸਰਹੰਦ ਸਭਾ 'ਤੇ ਜਿਹੜਾ ਲੈ ਕੇ ਗਿਆ ਸੀ ਉੱਥੋਂ ਵਾਲੇ ਵੀ ਆ ਕੇ ਸਾਨੂੰ ਮਿਲ ਕੇ ਜਾਂਦੇ ਨੇ ਵੀ ਅਸੀਂ ਇਹ ਫਲਾਨੀ ਜਗ੍ਹਾ ਤੋਂ ਦਸਤਾਰ ਲਈ ਸੀ ਤੇ ਜਿਹੜੀ ਉਹ ਦਸਤਾਰ ਲਈ ਸੀ ਤੇ ਅੱਜ ਅਸੀਂ ਦਸਤਾਰ ਸਜਾ ਵੀ ਰਹੇ ਹਾਂ, ਸਾਬਤ ਸੂਰਤ ਵੀ ਹੋਏ ਹਾਂ, ਈਵਨ ਕਿ ਮਹਾਰਾਜ ਦੀ ਕਿਰਪਾ ਦੇ ਨਾਲ 80% ਅੰਮ੍ਰਿਤਧਾਰੀ ਹੋਏ ਹੋਏ। 5 ਮੀਟਰ 250, 300, 400, 500 ਦੀ ਦਸਤਾਰ ਬੰਦਾ ਲੈ ਸਕਦਾ। ਫਿਰ ਸਾਨੂੰ ਇਹ ਸਟਾਲਾਂ ਲਗਾਉਣ ਦੀ ਕੀ ਲੋੜ ਪੈਣੀ ਸੀ? ਇਹ ਇੱਕ ਫਲਸਫਾ, ਇਹ ਇੱਕ ਇਤਿਹਾਸ ਹੈ, ਇਹ ਇੱਕ ਸਾਡੇ ਸਿਰ ਤੇ ਸਜਿਆ ਤਾਜ ਹੈ।
ਇਸ ਸਮੇਂ ਅਸੀਂ ਖੜ੍ਹੇ ਹਾਂ HolaMohalla ਦੇ ਵਿੱਚ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਸਟਾਲ ਲਗਾਏ ਗਏ ਨੇ। ਇੱਕ ਸਟਾਲ ਹੈ ਜਿੱਥੇ ਦਸਤਾਰਾਂ ਦੇ ਲੰਗਰ ਚੱਲ ਰਹੇ ਨੇ। 2 ਰੋਜ਼ਾ ਜਿਹੜੇ ਇਹ ਲੰਗਰ ਲਗਾਏ ਗਏ ਨੇ ਦਸਤਾਰਾਂ ਦੇ। ਗੱਲਬਾਤ ਕਰਦੇ ਹਾਂ ਜਿਹੜੇ ਪ੍ਰਬੰਧਕ ਨੇ ਉਹਨਾਂ ਦੇ ਨਾਲ। ਤਮਾਮ ਕਿਸਮ ਦੇ ਜਿਹੜੇ ਲੰਗਰ ਹੋਲੇ ਮਹੱਲੇ ਦੇ ਮੌਕੇ ਤੇ ਵੱਖ-ਵੱਖ ਪਕਵਾਨਾਂ ਦੇ ਲੱਗਦੇ ਨੇ, ਪਰ ਤੁਸੀਂ ਵੀ ਬੜੇ ਪਿਛਲੇ ਸਾਲਾਂ ਤੋਂ ਜਿਹੜਾ ਦਸਤਾਰਾਂ ਦੇ ਲੰਗਰ ਲਗਾ ਰਹੇ ਹੋ, ਕੀ ਆਈਡੀਆ ਦਿਮਾਗ ਦੇ ਵਿੱਚ ਹੈ ਕਿ ਦਸਤਾਰਾਂ ਦੇ ਲੰਗਰ HolaMohalla ਜਾਂ ਹੋਰ ਇਸ ਤਰ੍ਹਾਂ ਦੇ ਜਿਹੜੇ ਤਿਉਹਾਰ ਨੇ ਉਹਨਾਂ ਦੇ ਮੌਕੇ ਤੇ ਲਗਾਏ ਜਾਣ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਵਿਰਸਾ ਸੰਭਾਲ ਸਰਦਾਰੀ ਲਹਿਰ ਇੱਕ ਉਹ ਸੰਸਥਾ ਜਿਸ ਨੇ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਇੰਡੀਆ ਦੇ ਵਿੱਚ ਤੇ ਇੰਡੀਆ ਤੋਂ ਬਾਹਰ ਵਿਦੇਸ਼ਾਂ ਦੇ ਵਿੱਚ ਦਸਤਾਰ ਦੀ ਚੜ੍ਹਦੀ ਕਲਾ ਦੇ ਲਈ, ਦਸਤਾਰ ਦਾ ਸੁਨੇਹਾ ਘਰ ਘਰ ਤੱਕ ਪਹੁੰਚਾਉਣ ਦੇ ਲਈ ਅਸੀਂ ਕਾਰਜ ਕਰਦੇ ਆ ਰਹੇ ਹਾਂ। ਤੇ ਜਿਹੜਾ ਦਸਤਾਰਾਂ ਦੇ ਲੰਗਰ ਲਗਾਉਣ ਦੀ ਜਿਹੜੀ ਮੁਹਿੰਮ ਆ, ਉਹ ਤਕਰੀਬਨ ਅੱਜ ਤੋਂ 9-10 ਸਾਲ ਪਹਿਲਾਂ ਸ਼ੁਰੂ ਕੀਤੀ ਸੀ। ਭਾਵੇਂ ਕਿ 2007 ਤੋਂ ਵਿਰਸਾ ਸੰਭਾਲ ਸਰਦਾਰੀ ਲਹਿਰ ਸੇਵਾਵਾਂ ਨਿਭਾਉਂਦੀ ਹੈ। ਜਿਵੇਂ ਕਿ ਪਹਿਲਾਂ ਤਾਂ ਦਸਤਾਰ ਸਿਖਲਾਈ ਕੈਂਪ ਹੁੰਦੇ ਸੀ, ਲੰਗਰ ਦਸਤਾਰਾਂ ਦੇ ਹੁੰਦੇ ਸੀ, ਮੁਕਾਬਲੇ, ਤੇ ਉਹਦੇ ਨਾਲ ਨਾਲ ਇੱਕ ਕਨਸੈਪਟ ਦਿਮਾਗ 'ਚ ਆਇਆ ਕਿ ਵੱਡੀ ਗਿਣਤੀ ਦੇ ਵਿੱਚ ਜਿੱਥੇ ਸੰਗਤ ਪਹੁੰਚਦੀ ਆ, ਕਿਉਂਕਿ ਹਰ ਇੱਕ ਚੀਜ਼ ਦਾ ਸੁਨੇਹਾ ਤੁਸੀਂ ਦੇਖਿਆ ਹੋਊਗਾ ਵੀ ਕਿੰਨੇ ਪ੍ਰਕਾਰ ਦੇ ਇੱਥੇ ਸਟਾਲ ਲੱਗੇ ਹੋਏ ਨੇ। ਹਰ ਇੱਕ ਬੰਦਾ ਜਾਂ ਹਰ ਇੱਕ ਕੰਪਨੀ ਆ ਕੇ ਇੱਥੇ ਪ੍ਰਚਾਰ ਕਰਦੀ ਹੈ ਵੀ ਸਾਡੀ ਆਹ ਚੀਜ਼ ਵਧੀਆ, ਆਹ ਘਟੀਆ ਜਾਂ ਜੋ ਵੀ ਹੈ, ਹੈ ਨਾ, ਜਾਂ ਕੋਈ ਕਿਤਾਬਾਂ ਦੀਆਂ ਸਟਾਲਾਂ ਜਾਂ ਵੱਖ-ਵੱਖ ਪ੍ਰਕਾਰ ਦੇ ਲੰਗਰ। ਅਸੀਂ ਸਾਰੇ ਭਰਾਵਾਂ ਨੇ ਸੋਚਿਆ ਵੀ ਇਹ ਚੀਜ਼ ਐਡੀ ਵੱਡੀ ਜਿਹੜੀ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਜਿਸ ਦੇ ਨਾਂ ਦੇ ਨਾਲ ਸਿੰਘ ਲੱਗਿਆ, ਜੇਕਰ ਉਹਨਾਂ ਨੂੰ ਦਸਤਾਰਾਂ ਅਸੀਂ ਜਿਹੜੀਆਂ ਸਜਾਈਏ ਤੇ ਉਹਨਾਂ ਨੂੰ ਇੰਨੀ ਵੱਡੀ ਗਿਣਤੀ 'ਚ ਸਜਾਈਏ ਕਿ ਉਹ ਆਪਣੇ ਆਪ ਇੱਕ ਹੁਲਾਰਾ ਭਰ ਕੇ ਇੱਕ ਹਜੂਮ ਇਕੱਠਾ ਹੋ ਕੇ ਆਵੇ ਤੇ ਉੱਥੇ ਸੰਗਤ ਲੱਖਾਂ ਦੇ ਵਿੱਚ ਹੋਵੇ, ਲੱਖਾਂ ਦੇ ਵਿੱਚੋਂ ਹਜ਼ਾਰਾਂ ਦੀ ਗਿਣਤੀ 'ਚ ਦਸਤਾਰਾਂ ਸਜਣ, ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦਸਤਾਰਾਂ ਜਿੱਥੇ ਸਜਣ ਤਾਂ ਸੈਂਕੜੇ ਬੱਚੇ ਪ੍ਰਣ ਵੀ ਕਰਨ, ਨੌਜਵਾਨ ਵੀ ਪ੍ਰਣ ਕਰਨ।
9 ਸਾਲ ਪਹਿਲਾਂ ਤੁਸੀਂ ਇਹ ਸ਼ੁਰੂ ਕੀਤਾ, ਲਗਾਤਾਰ 9 ਸਾਲ ਤੋਂ ਕਰ ਰਹੇ ਹੋ। ਕਿੰਨਾ ਕੁ ਜਿਹੜਾ ਉਤਸ਼ਾਹ ਨੌਜਵਾਨਾਂ ਦੇ ਵਿੱਚ ਦੇਖਣ ਨੂੰ ਮਿਲਿਆ ਹੈ?
ਵੀਰ ਜੀ, ਉਤਸ਼ਾਹ ਤਾਂ ਤੁਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, PTC ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਕਿ ਉਤਸ਼ਾਹ ਤਾਂ ਜਿੱਥੇ ਸਜਾਉਣ ਵਾਲਿਆਂ 'ਚ ਸੀ ਨਾ ਵੀ ਦਸਤਾਰ ਅਸੀਂ ਸਜਾਉਣੀ ਆ, ਤੇ ਅੱਜ ਤੋਂ ਤੁਹਾਨੂੰ ਵੀ ਪਤਾ ਹੀ ਤਕਰੀਬਨ 15 ਕੁ ਸਾਲ ਪਹਿਲਾਂ ਜਿਹੜੀ ਉਹ ਦਸਤਾਰ ਬਿਲਕੁਲ ਗਾਇਬ ਹੋ ਗਈ ਸੀ ਸਾਡੇ ਸਿਰਾਂ ਤੋਂ, ਤੇ ਉਸ ਨੂੰ ਚਲਾਉਣ ਦੇ ਲਈ ਹੀ ਅਸੀਂ ਇਹ ਉਪਰਾਲਾ ਕੀਤਾ ਸੀ। ਹੁਣ ਇਸ ਮੁਹਿੰਮ ਦਾ ਨਾਮ ਹੈ ਆਓ ਦਸਤਾਰਾਂ ਸਜਾਈਏ, ਲੰਗਰ ਦਸਤਾਰਾਂ ਦੇ ਦਸਤਾਰ ਸਿਖਲਾਈ ਕੈਂਪ। ਇੰਨਾ ਕੁ ਵੱਡਾ ਹੁਲਾਰਾ ਮਿਲਿਆ ਜੀ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਜਿਹੜੀ ਪਤਿਤ ਹੋ ਚੁੱਕੀ ਸੀ, ਉਹ ਵਾਪਸ ਆਪਣੇ ਵਿਰਸੇ ਨਾਲ ਜੁੜਨ ਲੱਗ ਗਈ। ਉਹਦਾ ਮੋਟਾ ਮੋਟਾ ਜਿਹਾ ਸਾਨੂੰ ਜਿਹੜਾ ਆਈਡੀਆ ਉਹ ਇੱਥੋਂ ਪਤਾ ਲੱਗਦਾ ਕਿ ਸਕੂਲਾਂ ਦੇ ਵਿੱਚ ਦਸਤਾਰਾਂ ਨੇ ਜਿਹੜੀਆਂ ਉਹ ਲਾਜ਼ਮੀ ਹੋ ਚੁੱਕੀਆਂ ਨੇ, ਦਸਤਾਰਾਂ ਸਜਾਉਂਦੇ ਨੇ, ਤੇ ਇੱਥੋਂ ਜਿਹੜੇ ਬੱਚੇ ਜਾਂ ਜਿਹੜੇ ਨੌਜਵਾਨ ਦਸਤਾਰ ਲੈ ਕੇ ਜਾਂਦੇ ਨੇ, ਸਮਝ ਲਓ ਜੇ ਕੱਲ੍ਹ ਤੋਂ ਲੈ ਕੇ ਤੇ 1000 ਬੰਦਾ ਦਸਤਾਰ ਲੈ ਕੇ ਗਿਆ ਤਾਂ ਅਗਲੇ ਸਾਲ ਸਾਨੂੰ 300, 400, 500 ਬੰਦਾ ਮਿਲ ਕੇ ਜਾਂਦਾ, ਜਾਂ ਸਰਹੰਦ ਸਭਾ 'ਤੇ ਜਿਹੜਾ ਲੈ ਕੇ ਗਿਆ ਸੀ ਉੱਥੋਂ ਵਾਲੇ ਵੀ ਆ ਕੇ ਸਾਨੂੰ ਮਿਲ ਕੇ ਜਾਂਦੇ ਨੇ ਵੀ ਅਸੀਂ ਇਹ ਫਲਾਨੀ ਜਗ੍ਹਾ ਤੋਂ ਦਸਤਾਰ ਲਈ ਸੀ ਤੇ ਜਿਹੜੀ ਉਹ ਦਸਤਾਰ ਲਈ ਸੀ ਤੇ ਅੱਜ ਅਸੀਂ ਦਸਤਾਰ ਸਜਾ ਵੀ ਰਹੇ ਹਾਂ, ਸਾਬਤ ਸੂਰਤ ਵੀ ਹੋਏ ਹਾਂ, ਈਵਨ ਕਿ ਮਹਾਰਾਜ ਦੀ ਕਿਰਪਾ ਦੇ ਨਾਲ 80% ਅੰਮ੍ਰਿਤਧਾਰੀ ਹੋਏ ਹੋਏ ਨੇ।
ਦਸਤਾਰ ਦੀ ਜਿਹੜੇ ਕੱਪੜਾ ਹੈ ਉਹਦੀ ਕੋਈ ਭੇਟਾ ਰੱਖੀ ਹੋਈ ਜਾਂ ਫ੍ਰੀ ਆਫ ਕਾਸਟ ਜਿਹੜਾ ਉਹ ਤੁਸੀਂ ਸੰਗਤ ਨੂੰ ਦਿੰਦੇ ਹੋ?
ਦੇਖੋ ਜੀ, ਅਸੀਂ ਜਿਹੜੇ ਨੌਜਵਾਨ ਨੇ, ਜਿਹੜਾ ਪਤਿਤ ਨੌਜਵਾਨ ਜਿਹੜਾ ਆ ਕੇ ਪ੍ਰਣ ਕਰਦਾ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਦਾ ਕਿ ਅੱਜ ਤੋਂ ਬਾਅਦ ਦਾੜ੍ਹੀ ਕੇਸ ਕਤਲ ਨਹੀਂ ਕਰਾਊਗਾ, ਉਹਨਾਂ ਨੂੰ ਅਸੀਂ ਦਸਤਾਰ ਹੈ ਜਿਹੜੀ ਉਹ ਭੇਟਾ ਰਹਿਤ ਦਿੰਦੇ ਹਾਂ, ਸਨਮਾਨ ਦੇ ਤੌਰ 'ਤੇ ਦਿੰਦੇ ਹਾਂ, ਕਿਉਂਕਿ ਉਹੀ ਇੱਕ ਅਸੀਂ ਇੱਕ ਬੰਦੇ ਦੇ ਅੰਦਰ ਚਿਣਗ ਪੈਦਾ ਕਰ ਰਹੇ ਹਾਂ, ਬੰਦੇ ਦੇ ਅੰਦਰ ਇੱਕ ਚਾਅ ਪੈਦਾ ਕਰ ਰਹੇ ਹਾਂ ਕਿ ਇਹ ਜਿਹੜੀ ਦਸਤਾਰ ਹੈ ਸਾਨੂੰ ਗੁਰੂ ਸਾਹਿਬ ਨੇ ਬਖਸ਼ੀ ਹੈ। ਜੇਕਰ ਸਾਨੂੰ ਗੁਰੂ ਸਾਹਿਬ ਨੇ ਬਖਸ਼ੀ ਹੈ ਤਾਂ ਉਹਦਾ ਮੁੱਲ ਕੋਈ ਨਹੀਂ।
ਬਿਲਕੁਲ, ਜਿਵੇਂ ਤੁਸੀਂ ਕਿਹਾ ਕਿ ਗੁਰੂ ਸਾਹਿਬ ਨੇ ਦਸਤਾਰ ਬਖਸ਼ੀ ਹੈ, ਇਹ ਵੀ ਕਿਤੇ ਨਾ ਕਿਤੇ ਕਨਸੈਪਟ ਸਮਝਾਉਣ ਦੀ ਕੋਸ਼ਿਸ਼ ਕਰਦੇ ਹੋ ਕਿ ਦਸਤਾਰ 7-8 ਮੀਟਰ ਦਾ ਕੱਪੜਾ ਨਹੀਂ ਹੈ, ਇੱਕ ਪੂਰੇ ਦਾ ਪੂਰਾ ਫਲਸਫਾ ਹੈ।
ਬਿਲਕੁਲ ਜੀ, ਬਿਲਕੁਲ। ਦੇਖੋ, ਜੇਕਰ ਅਸੀਂ ਇਹ ਕੱਪੜਾ ਹੀ ਹੁੰਦਾ ਤਾਂ ਇੱਥੇ ਤੁਸੀਂ ਦੁਕਾਨਾਂ ਤੋਂ ਲੈ ਕੇ ਸਕਦੇ ਹੋ ਨਾ, 5 ਮੀਟਰ 250, 300, 400, 500 ਦੀ ਦਸਤਾਰ ਬੰਦਾ ਲੈ ਸਕਦਾ, ਫਿਰ ਸਾਨੂੰ ਇਹ ਸਟਾਲਾਂ ਲਗਾਉਣ ਦੀ ਕੀ ਲੋੜ ਪੈਣੀ ਸੀ? ਇਹ ਇੱਕ ਫਲਸਫਾ, ਇਹ ਇੱਕ ਇਤਿਹਾਸ ਹੈ, ਇਹ ਇੱਕ ਸਾਡੇ ਸਿਰ 'ਤੇ ਸਜਿਆ ਤਾਜ ਹੈ ਜਿਹੜਾ ਕਿ ਗੁਰੂ ਸਾਹਿਬ ਨੇ ਪੂਰਾ ਸਰਬੰਸ ਦਾਨ ਕੀਤਾ। ਇੰਨੇ ਸਿੰਘਾਂ ਸ਼ਹੀਦਾਂ ਦੀਆਂ ਕੁਰਬਾਨੀਆਂ ਹੋਈਆਂ ਨੇ ਇਹਦੇ ਪਿੱਛੇ, ਪੂਰਾ ਗੁਰੂ ਸਾਹਿਬ ਨੇ ਸਰਬੰਸ ਦਾਨ ਕੀਤਾ ਇਹਦੇ ਪਿੱਛੇ। ਜੇਕਰ ਸਾਨੂੰ ਇਹੀ ਨਹੀਂ ਸਮਝ ਆਈ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਕੁਰਬਾਨੀਆਂ ਕਿਸ ਚੀਜ਼ ਲਈ ਕੀਤੀਆਂ ਨੇ, ਤਾਂ ਮੈਨੂੰ ਇਹ ਦੱਸੋ ਵੀ ਆਪਾਂ ਇਹ ਜਿਹੜੀ ਦਸਤਾਰ ਹੈ, ਇਹ ਅਸੀਂ ਜਿਹੜੇ ਇੱਥੇ ਨੌਜਵਾਨ ਆਉਂਦੇ ਨੇ ਉਹਨਾਂ ਨੂੰ ਇਹੀ ਸਮਝਾਉਂਦੇ ਆ ਵੀ ਜੇਕਰ ਤੁਸੀਂ ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜਿੱਥੇ ਉਹ ਧਰਤੀ ਹੈ, ਕਿਉਂਕਿ HolaMohalla ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਇਹ ਧਰਤੀ ਉਹ ਆ ਜਿੱਥੇ ਗੁਰੂ ਸਾਹਿਬ ਨੇ ਖਾਲਸੇ ਨੂੰ ਜਨਮ ਦਿੱਤਾ, ਜਿੱਥੇ ਖਾਲਸਾ ਸਾਜਿਆ, ਖਾਲਸੇ ਦੀ ਸਥਾਪਨਾ। ਜੇਕਰ ਇੱਥੇ ਹੀ ਅਸੀਂ ਬੋਬੀ ਕੱਟ ਕਰਾ ਕੇ ਆਵਾਂਗੇ, ਦਾੜ੍ਹੀ ਕੇਸ ਕਤਲ ਕਰਾ ਕੇ ਆਵਾਂਗੇ, ਤਾਂ ਫਿਰ ਅਸੀਂ ਹੋਰ ਕਿੱਥੇ ਜਾਵਾਂਗੇ ਮੈਨੂੰ ਦੱਸੋ। ਅਸੀਂ ਕਹਿੰਦੇ ਹਾਂ ਵੀ ਕਲਗੀਧਰ ਦੇ ਪੁੱਤਰੋ ਧੀਓ ਸਾਬਤ ਸੂਰਤ ਹੋ ਕੇ ਜੀਓ। ਜੇਕਰ ਤੁਸੀਂ ਇੱਥੇ ਗੁਰੂ ਸਾਹਿਬ ਦੇ ਘਰੇ ਤੁਹਾਨੂੰ ਜਦੋਂ ਅੱਜ ਉਹ ਦਾੜ੍ਹੀ ਕੇ ਕੱਟੀ ਹੋਈ ਦੇਖ ਕੇ ਤੁਸੀਂ ਨਮਸਕਾਰ ਕਰਨ ਆਉਂਦੇ ਹੋ ਤਾਂ ਉਹਨਾਂ ਦੇ ਮਨਾਂ 'ਚ ਕੀ ਉਹਨਾਂ ਦੇ ਅੰਦਰ ਭਾਵਨਾ ਪੈਦਾ ਹੁੰਦੀ ਹੋਊਗੀ।
ਲਾਸਟ ਦੇ ਵਿੱਚ ਇੱਕ ਸੰਖੇਪ ਦੇ ਵਿੱਚ, ਤੁਹਾਡੀ ਟੀਮ ਬਹੁਤ ਵੱਡੀ ਹੈ ਕਿਉਂਕਿ ਅਸੀਂ ਦੇਖ ਰਹੇ ਹਾਂ ਸਾਰੀਆਂ ਜਿੰਨੀਆਂ ਚੇਅਰਸ ਲੱਗੀਆਂ ਨੇ ਸਾਰਿਆਂ ਦੇ ਉੱਪਰ ਦਸਤਾਰਾਂ ਜਿਹੜੀਆਂ ਸਜਾਈਆਂ ਜਾ ਰਹੀਆਂ। ਟੀਮ ਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ, ਕਿੰਨੇ ਕੁ ਮੈਂਬਰ ਟੀਮ ਦੇ ਵਿੱਚ ਨੇ?
ਜੀ। ਦੇਖੋ ਜੀ, ਜਿੰਨੇ ਵੀ ਪੰਜਾਬ ਦੇ ਵਿੱਚ ਦਸਤਾਰ ਕੋਚ ਨੇ, ਭਾਵੇਂ ਕਿ ਉਹ ਇੰਡੀਆ ਤੋਂ ਬਾਹਰ ਵੀ ਨੇ, ਕਿਉਂਕਿ ਸਾਡੀਆਂ ਇੰਡੀਆ ਇੱਥੇ ਨਹੀਂ, ਹਰਿਆਣੇ ਦੇ ਵਿੱਚ ਵੀ ਆ ਟੀਮ ਆਪਣੀ, ਦਿੱਲੀ 'ਚ ਵੀ ਆ, ਯੂਪੀ 'ਚ ਵੀ ਆ ਅਤੇ ਉੱਤਰ ਪ੍ਰਦੇਸ਼, ਉੱਤਰਾਖੰਡ, ਹਰ ਜਗ੍ਹਾ ਆਪਾਂ ਸੇਵਾ ਨਿਭਾਉਂਦੇ ਹਾਂ। ਅਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਾਡੇ ਕੋਲ ਦਸਤਾਰ ਕੋਚ ਨੇ, ਸਾਡੇ ਮੈਂਬਰ ਸਾਹਿਬਾਨ ਨੇ, ਵਿਦੇਸ਼ਾਂ ਦੇ ਵਿੱਚ ਵੀ ਨੇ। ਜਿੱਥੇ ਜਿੱਥੇ ਗੁਰੂ ਸਾਹਿਬ, ਜਿੱਥੇ ਦਸਤਾਰ ਦੀ ਗੱਲ ਤੁਰੂ ਤਾਂ ਉੱਥੇ ਵਿਰਸਾ ਸੰਭਾਲ ਸਰਦਾਰੀ ਲਹਿਰ ਦੀ ਟੀਮ ਹਾਜ਼ਰ ਹੋਊਗੀ।
ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਬਿਲਕੁਲ ਜਿੱਥੇ ਤਮਾਮ ਤਰ੍ਹਾਂ ਦੇ ਲੰਗਰ ਜਿਹੜੇ HolaMohalla ਦੇ ਮੌਕੇ ਤੇ ਸੰਗਤਾਂ ਲਈ ਲੱਗੇ ਨੇ, ਉੱਥੇ ਖਾਸ ਤੌਰ ਤੇ ਦਸਤਾਰਾਂ ਦਾ ਲੰਗਰ ਲਗਾਇਆ ਜਾ ਰਿਹਾ ਹੈ। ਇਹ ਦੱਸਿਆ ਜਾ ਰਿਹਾ ਨੌਜਵਾਨਾਂ ਨੂੰ ਕਿ ਦਸਤਾਰ ਕੇਵਲ 7-8 ਮੀਟਰ ਦਾ ਕੱਪੜਾ ਨਹੀਂ, ਸਗੋਂ ਗੁਰੂ ਸਾਹਿਬ ਵੱਲੋਂ ਦਿੱਤਾ ਹੋਇਆ ਫਲਸਫਾ ਹੈ, ਸਿਰ ਦਾ ਤਾਜ ਹੈ ਤੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਆ ਕੇ ਇਹਨਾਂ ਸਟਾਲਾਂ ਦੇ ਉੱਪਰ, ਸਿਰਾਂ ਦੇ ਉੱਪਰ ਦਸਤਾਰਾਂ ਵੀ ਸਜਾ ਰਹੇ ਨੇ। ਕੈਮਰਾਮੈਨ ਜਗਜੀਤ ਜੱਗੀ ਦੇ ਨਾਲ BS Chana, PTC news, SriAnandpurSahib.
ਬੋਲੇ ਸੋ ਨਿਹਾਲ।